ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬਿੱਤ। ਦ੍ਰਿਸ਼ਟ ਮਹਿ ਦਰਸ, ਦਰਸ ਮਹਿ ਦ੍ਰਿਸ਼ਟ ਦ੍ਰਿਗ, ਦ੍ਰਿਸ਼ਟ ਦਰਸ ਆਦਰਸ ਗੁਰ ਧਿਆਨ ਹੈ। ਦ੍ਰਿਸ਼ਟ ਮਹਿ ਦਰਸ, ਦਰਸ ਮਹਿ ਦ੍ਰਿਸ਼ਟ ਦ੍ਰਿਗ, ਦ੍ਰਿਸ਼ਟ ਦਰਸ ਆਦਰਸ ਗੁਰ ਧਿਆਨ ਹੈ। ਸ਼ਬਦ ਮਹਿ ਸੁਰਤ, ਸੁਰਤ ਮਹਿ ਸ਼ਬਦ ਧੁਨ, ਸ਼ਬਦ ਸੁਰਤ ਅਗਮਿਤ ਗੁਰ ਗਿਆਨ ਹੈ। ਗਿਆਨ ਧਿਆਨ ਕਰਨੀ ਕੈ ਪ੍ਰਗਟਤ ਪ੍ਰੇਮ ਰਸ, ਗੁਰਮਤਿ ਗਤ ਪ੍ਰੇਮ ਨੇਮ ਨਿਰਬਾਣ ਹੈ। ਗਿਆਨ ਧਿਆਨ ਕਰਨੀ ਕੈ ਪ੍ਰਗਟਤ ਪ੍ਰੇਮ ਰਸ, ਗੁਰਮਤਿ ਗਤ ਪ੍ਰੇਮ ਨੇਮ ਨਿਰਬਾਣ ਹੈ। ਪਿੰਡ ਪ੍ਰਾਨ ਪ੍ਰਾਨ ਪਤ ਬੀਸ ਕੋ ਵਰਤਮਾਨ, ਗੁਰਮੁਖ ਸੁਖ ਇਕ ਈਸਮੋ ਨਿਧਾਨ ਹੈ। ਪਿੰਡ ਪ੍ਰਾਨ ਪ੍ਰਾਨ ਪਤ ਬੀਸ ਕੋ ਵਰਤਮਾਨ, ਗੁਰਮੁਖ ਸੁਖ ਇਕ ਈਸਮੋ ਨਿਧਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ, ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਾਸ ਜੀ ਇਸ 45 ਨੰਬਰ ਕਬਿੱਤ ਦੇ ਵਿੱਚ ਗੁਰਮੁਖ ਦੇ ਪਰਮ ਸੁੱਖ, ਸੁੱਖਾਂ ਦੇ ਖਜ਼ਾਨੇ ਦੀ ਗੱਲ ਪਏ ਕਰਦੇ ਨੇ ਕਿ ਗੁਰਮੁਖ ਵਾਸਤੇ, ਗੁਰਸਿੱਖ ਵਾਸਤੇ ਅਸਲੀ ਸੁੱਖ ਕੀ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇਸ ਕਬਿੱਤ ਦੀ ਆਰੰਭਤਾ ਵਿੱਚ ਬਚਨ ਆਖੇ ਨੇ ਕਿ ਦ੍ਰਿਸ਼ਟ ਮਹਿ ਦਰਸ, ਜਿਹੜਾ ਗੁਰੂ ਦੇ ਚਰਨਾਂ ਨਾਲ ਜੁੜਿਆ ਗੁਰਸਿੱਖ ਹੈ, ਗੁਰਮੁਖ ਹੈ, ਜਿਹੜਾ ਗੁਰੂ ਨੂੰ ਪਿਆਰ ਕਰਨ ਵਾਲਾ ਹੈ, ਭਾਈ ਗੁਰਦਾਸ ਜੀ ਕਹਿੰਦੇ ਉਹਦੀ ਦ੍ਰਿਸ਼ਟੀ ਦੇ ਵਿੱਚ ਕੇਵਲ ਸਤਿਗੁਰੂ ਦੇ ਦਰਸ਼ਨ ਹੀ ਵਸੇ ਹੋਏ ਨੇ। ਉਹ ਸਤਿਗੁਰੂ ਤੋਂ ਬਿਨਾਂ ਕਿਸੇ ਨੂੰ ਨਹੀਂ ਤੱਕਦਾ। ਉਹ ਜਿੱਥੇ ਵੀ ਤੱਕਦਾ, ਜਿਸ ਪਾਸੇ ਵੀ ਤੱਕਦਾ, ਉਹਨੂੰ ਆਪਣਾ ਗੁਰੂ ਹੀ ਨਜ਼ਰ ਆਉਂਦਾ। ਉਹਦੀ ਦ੍ਰਿਸ਼ਟੀ ਦੇ ਵਿੱਚ ਸਤਿਗੁਰੂ ਵਸਿਆ ਹੋਇਆ ਹੈ। ਹਰ ਇੱਕ ਦੇ ਅੰਦਰ ਉਹਨੂੰ ਉਹਦਾ ਸਤਿਗੁਰੂ ਜਿਹੜਾ ਉਹ ਪ੍ਰਤੀਤ ਹੁੰਦਾ ਹੈ।
ਭਾਈ ਗੁਰਦਾਸ ਜੀ ਕਹਿੰਦੇ ਨੇ, ਦ੍ਰਿਸ਼ਟ ਮਹਿ ਦਰਸ, ਗੁਰਮੁਖਾਂ ਦੀ ਦ੍ਰਿਸ਼ਟੀ ਵਿੱਚ ਸਤਿਗੁਰੂ ਦਾ ਦਰਸ਼ਨ ਵਸਿਆ, ਤੇ ਦਰਸ ਮਹਿ ਦ੍ਰਿਸ਼ਟ ਦ੍ਰਿਗ, ਤੇ ਭਾਈ ਗੁਰਦਾਸ ਜੀ ਕਹਿੰਦੇ ਨੇ ਸਤਿਗੁਰੂ ਦੇ ਦਰਸ਼ਨ ਵਿੱਚ ਹੀ ਉਹਨਾਂ ਦੇ ਦ੍ਰਿਗ ਦਾ ਭਾਵ ਹੈ ਨੇਤਰ, ਉਹਨਾਂ ਦੀ ਜਿਹੜੀ ਨੇਤਰਾਂ ਦੀ ਦ੍ਰਿਸ਼ਟੀ ਹੈ, ਭਾਵ ਉਹਨਾਂ ਦੇ ਜਿਹੜੇ ਨੇਤਰ ਨੇ ਉਹਨਾਂ ਦੀ ਜਿਹੜੀ ਦ੍ਰਿਸ਼ਟੀ ਹੈ ਉਹ ਸਤਿਗੁਰੂ ਦੇ ਦਰਸ਼ਨਾਂ ਵਿੱਚ ਹੀ ਸਮਾਈ ਰਹਿੰਦੀ ਹੈ। ਭਾਵ ਉਹਨਾਂ ਦੇ ਨੇਤਰਾਂ ਵਿੱਚ ਹਰ ਵੇਲੇ ਸਤਿਗੁਰੂ ਦਾ ਸੋਹਣਾ ਸਰੂਪ ਜਿਹੜਾ ਉਹ ਸਮਾਇਆ ਰਹਿੰਦਾ ਹੈ। ਹਰ ਵੇਲੇ ਉਹਨਾਂ ਨੂੰ ਆਪਣਾ ਸਤਿਗੁਰੂ ਹਾਜ਼ਰ ਨਾਜ਼ਰ ਨਜ਼ਰ ਆਉਂਦਾ ਹੈ। ਇਹ ਬੜੀ ਉੱਚੀ ਆਤਮਿਕ ਅਵਸਥਾ ਹੈ। ਕਾਸ਼ ਸਤਿਗੁਰੂ ਕਿਰਪਾ ਕਰੇ ਤੇ ਇਹ ਅਵਸਥਾ ਸਾਡੀ ਬਣ ਸਕੇ। ਭਾਈ ਗੁਰਦਾਸ ਜੀ ਕਹਿੰਦੇ ਨੇ ਜਿਹੜਾ ਗੁਰਸਿੱਖ ਗੁਰੂ ਨੂੰ ਪਿਆਰ ਕਰਦਾ ਹੈ ਉਹਦੀ ਦ੍ਰਿਸ਼ਟੀ ਵਿੱਚ ਹਰ ਵੇਲੇ ਸਤਿਗੁਰੂ ਦੇ ਦਰਸ਼ਨ ਵਸੇ ਹੋਏ ਨੇ, ਉਹਦੇ ਨੇਤਰਾਂ ਵਿੱਚ ਹਰ ਵੇਲੇ ਸਤਿਗੁਰੂ ਦੀ ਦ੍ਰਿਸ਼ਟੀ, ਜਿਹੜੀ ਸਤਿਗੁਰੂ ਦੇ ਦਰਸ਼ਨ ਨੇ ਉਹ ਸਮਾਏ ਰਹਿੰਦੇ ਨੇ, ਜਾਂ ਉਹਦੀ ਦ੍ਰਿਸ਼ਟੀ, ਉਹਦੇ ਨੇਤਰ ਹਰ ਵੇਲੇ ਸਤਿਗੁਰੂ ਦੇ ਦਰਸ਼ਨਾਂ ਦੇ ਵਿੱਚ ਜਿਹੜੇ ਉਹ ਭਿੱਜੇ ਰਹਿੰਦੇ ਨੇ। ਦ੍ਰਿਸ਼ਟ ਦਰਸ ਆਦਰਸ ਗੁਰ ਧਿਆਨ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਐਸਾ ਗੁਰਸਿੱਖ ਜਿਹਦੇ ਧਿਆਨ ਵਿੱਚ ਕੇਵਲ ਸਤਿਗੁਰੂ ਹੈ, ਸਤਿਗੁਰੂ ਦੇ ਧਿਆਨ ਦਾ ਸਦਕਾ ਭਾਈ ਗੁਰਦਾਸ ਜੀ ਕਹਿੰਦੇ ਨੇ ਦ੍ਰਿਸ਼ਟ ਦਰਸ ਆਦਰਸ਼, ਉਹਦੀ ਜਿਹੜੀ ਦ੍ਰਿਸ਼ਟੀ ਹੈ ਦੁਨਿਆਵੀ ਜਿੰਨੇ ਵੀ ਦਰਸ਼ਨ ਨੇ, ਭਾਵ ਦੁਨੀਆ ਦੇ ਜਿੰਨੇ ਰੰਗ ਤਮਾਸ਼ੇ ਨੇ, ਉਹਨਾਂ ਵੱਲੋਂ ਆਦਰਸ਼ ਹੋ ਜਾਂਦੀ ਹੈ, ਭਾਵ ਉਹ ਪਰੇ ਹੋ ਜਾਂਦੀ ਹੈ, ਉੱਚੀ ਉੱਠ ਜਾਂਦੀ ਹੈ। ਉਹਦੀ ਦ੍ਰਿਸ਼ਟੀ ਦੁਨਿਆਵੀ ਰੰਗ ਤਮਾਸ਼ਿਆਂ ਤੋਂ ਪਰੇ ਰਹਿੰਦੀ ਹੈ, ਆਦਰਸ਼ ਰਹਿੰਦੀ ਹੈ। ਦੁਨੀਆ ਦੇ ਰੰਗ ਤਮਾਸ਼ੇ, ਦੁਨੀਆ ਦੇ ਲੋਕ ਪਰਚਾਵੇ ਦੇ ਜਿੰਨੇ ਸਾਧਨ ਨੇ ਜਿਹੜੇ ਅੱਖਾਂ ਦੇ ਰਾਹੀਂ ਮਨ ਨੂੰ ਪਰਚਾਉਂਦੇ ਨੇ, ਭਾਈ ਗੁਰਦਾਸ ਜੀ ਕਹਿੰਦੇ ਉਹਦੇ ਅੰਦਰ ਉਹਦੇ ਮਨ ਤੇ ਉਹ ਪ੍ਰਭਾਵ ਨਹੀਂ ਪਾਉਂਦੇ, ਕਿਉਂਕਿ ਉਹਦੇ ਅੰਦਰ ਕੇਵਲ ਸਤਿਗੁਰੂ ਦੇ ਦਰਸ਼ਨਾਂ ਦੀ ਜਿਹੜੀ ਬਖਸ਼ਿਸ਼ ਵਰਤਦੀ ਹੈ, ਉਹਦੀ ਦ੍ਰਿਸ਼ਟੀ ਵਿੱਚ ਕੇਵਲ ਸਤਿਗੁਰੂ ਦੇ ਦਰਸ਼ਨ ਸਮਾਏ ਹੋਏ ਨੇ। ਸ਼ਬਦ ਮਹਿ ਸੁਰਤ, ਭਾਈ ਗੁਰਦਾਸ ਜੀ ਕਹਿੰਦੇ ਨੇ ਐਸੇ ਗੁਰਸਿੱਖ ਦੇ ਅੰਦਰ ਸਤਿਗੁਰੂ ਦੇ ਸ਼ਬਦ ਜਿਹੜੇ ਨੇ ਉਹ ਵਸੇ ਹੋਏ ਨੇ ਤੇ ਉਹ ਸਤਿਗੁਰੂ ਦੇ ਸ਼ਬਦਾਂ ਦੇ ਵਿੱਚ ਆਪਣੀ ਸੁਰਤ ਨੂੰ ਜੋੜ ਕੇ ਰੱਖਦਾ ਹੈ। ਸ਼ਬਦ ਮਹਿ ਸੁਰਤ, ਉਹਦੀ ਸੁਰਤ ਹਮੇਸ਼ਾ ਸ਼ਬਦ ਦੇ ਵਿੱਚ ਜੁੜੀ ਰਹਿੰਦੀ ਹੈ। ਸੁਰਤ ਮਹਿ ਸ਼ਬਦ ਧੁਨ, ਤੇ ਭਾਈ ਗੁਰਦਾਸ ਜੀ ਕਹਿੰਦੇ ਨੇ ਉਹਦੀ ਸੁਰਤੀ ਵਿੱਚ ਹਮੇਸ਼ਾ ਸ਼ਬਦ ਦੀ ਧੁਨ ਸਮਾਈ ਰਹਿੰਦੀ ਹੈ। ਭਾਵ ਜਿਹੜੇ ਗੁਰੂ ਦੀ ਸਿੱਖਿਆ ਦੇ ਸ਼ਬਦ ਨੇ, ਗੁਰਮਤਿ ਹੈ, ਹਰ ਵੇਲੇ ਉਹਦੀ ਸੁਰਤ ਦੇ ਵਿੱਚ ਗੁਰਮਤਿ ਵਿਚਾਰਾਂ ਚੱਲਦੀਆਂ ਨੇ ਤੇ ਉਹਦੀ ਸੁਰਤ ਭਾਵ ਜਿਹੜੇ ਕੰਨ ਨੇ ਉਹਨਾਂ ਦੇ ਵਿੱਚ ਵੀ ਹਮੇਸ਼ਾ ਗੁਰੂ ਦਾ ਸ਼ਬਦ ਗੂੰਜਦਾ ਹੈ, ਗੁਰਮਤਿ ਗੂੰਜਦੀ ਹੈ। ਅਨਹਦ ਧੁਨ ਦੀ ਜਿਹੜੀ ਆਵਾਜ਼ ਹੈ ਉਹਦੇ ਅੰਦਰ ਗੂੰਜਦੀ, ਉਹਨੂੰ ਸੁਣਾਈ ਦਿੰਦੀ ਹੈ। ਸ਼ਬਦ ਸੁਰਤ ਅਗਮਿਤ ਗੁਰ ਗਿਆਨ ਹੈ। ਪਰ ਭਾਈ ਗੁਰਦਾਸ ਜੀ ਕਹਿੰਦੇ ਜੇ ਕੋਈ ਇਹ ਪੁੱਛੇ ਕਿ ਸ਼ਬਦ ਤੇ ਸੁਰਤ ਦੇ ਇਸ ਸੁਮੇਲ ਦੇ ਬਾਰੇ ਸਾਨੂੰ ਕੋਈ ਗਿਆਨ ਬਖਸ਼ੋ, ਕਿਵੇਂ ਇਹਨੂੰ ਸਮਝਿਆ ਜਾ ਸਕਦਾ ਹੈ, ਤੇ ਭਾਈ ਗੁਰਦਾਸ ਜੀ ਦਾ ਇਹ ਜਵਾਬ ਹੈ ਕਿ ਇਹ ਅਵਸਥਾ ਅਗਮਿਤ, ਅਗਮਿਤ ਦਾ ਅਰਥ ਹੁੰਦਾ ਹੈ ਪਹੁੰਚ ਤੋਂ ਪਰੇ। ਭਾਈ ਗੁਰਦਾਸ ਜੀ ਕਹਿੰਦੇ ਭਾਈ ਗੁਰੂ ਦੇ ਸ਼ਬਦ ਨਾਲ ਜੁੜ ਕੇ ਜਿਹੜੀ ਅੰਦਰ ਦੀ ਅਵਸਥਾ ਬਣ ਜਾਂਦੀ ਹੈ, ਜੇ ਕੋਈ ਪੁੱਛੇ ਕਿ ਇਹਨੂੰ ਸ਼ਬਦਾਂ ਦੇ ਰਾਹੀਂ ਬਿਆਨ ਕਰੋ, ਤੇ ਭਾਈ ਗੁਰਦਾਸ ਜੀ ਕਹਿੰਦੇ ਇਹ ਅਵਸਥਾ ਮਾਣਨ ਵਾਲੀ ਹੈ, ਬਿਆਨ ਕਰਨ ਵਾਲੀ ਨਹੀਂ। ਇਹ ਪਹੁੰਚ ਤੋਂ ਪਰੇ ਦੀ ਅਵਸਥਾ ਹੈ, ਗਿਆਨ ਦੀ ਇਹਦੇ ਤੱਕ ਪਹੁੰਚ ਨਹੀਂ ਹੈ। ਭਾਵ ਦੁਨਿਆਵੀ ਗਿਆਨ ਦੇ ਨਾਲ ਇਹਨੂੰ ਕਿਸੇ ਵੀ ਤਰੀਕੇ ਜਿਹੜਾ ਉਹ ਸਮਝਾਇਆ ਨਹੀਂ ਜਾ ਸਕਦਾ ਕਿ ਜਦੋਂ ਸ਼ਬਦ ਤੇ ਸੁਰਤ ਦਾ ਸੁਮੇਲ ਹੁੰਦਾ ਹੈ, ਜਿਹੜਾ ਅੰਦਰ ਆਨੰਦ ਵਰਤਦਾ ਹੈ, ਜਿਹੜਾ ਅਨਹਦ ਨਾਦ ਸੁਣਾਈ ਦਿੰਦਾ ਹੈ, ਜਾਂ ਜਿਹੜੀ ਅਵਸਥਾ ਬਣਦੀ ਹੈ, ਉਹਨੂੰ ਕਿਵੇਂ ਬਿਆਨ ਕੀਤਾ ਜਾ ਸਕਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਅਗਮਿਤ, ਇਹ ਪਹੁੰਚ ਤੋਂ ਪਰੇ ਹੈ। ਇਹ ਗੁਰੂ ਦਾ ਗਿਆਨ ਜਿਹੜਾ ਹੈ, ਇਹ ਗੁਰੂ ਦੀ ਦਾਤ ਜਿਹੜੀ ਹੈ, ਉਹਦੇ ਤੱਕ ਇਹਨਾਂ ਇੰਦਰੀਆਂ ਦੀ ਪਹੁੰਚ ਨਹੀਂ। ਗਿਆਨ ਦੁਆਰਾ ਇਸ ਚੀਜ਼ ਨੂੰ ਨਹੀਂ ਸਮਝਿਆ ਜਾ ਸਕਦਾ। ਗਿਆਨ ਧਿਆਨ ਕਰਨੀ ਕੇ ਪ੍ਰਗਟਤ ਪ੍ਰੇਮ ਰਸ। ਹੁਣ ਭਾਈ ਗੁਰਦਾਸ ਜੀ ਕਹਿੰਦੇ ਜੇ ਇਸ ਚੀਜ਼ ਨੂੰ ਸਮਝਣਾ ਚਾਹੁੰਦੇ ਹੋ ਤੇ ਸਤਿਗੁਰੂ ਦੇ ਬਖਸ਼ੇ ਹੋਏ ਗਿਆਨ ਨੂੰ ਆਪਣੇ ਹਿਰਦੇ ਵਿੱਚ ਵਸਾਓ। ਗੁਰੂ ਦੀ ਦੀਖਿਆ, ਗੁਰੂ ਦੀ ਮੱਤ, ਗੁਰੂ ਦਾ ਗਿਆਨ ਤੇ ਸਤਿਗੁਰੂ ਦੇ ਦਰਸ਼ਨਾਂ ਵਿੱਚ ਆਪਣੇ ਧਿਆਨ ਨੂੰ ਜੋੜ ਦਿਓ। ਭਾਵ ਸਤਿਗੁਰੂ ਦੇ ਦਰਸ਼ਨਾਂ ਨਾਲ ਜੁੜ ਕੇ, ਸਤਿਗੁਰੂ ਦੀ ਸੂਰਤ ਨੂੰ ਹਿਰਦੇ ਵਿੱਚ ਵਸਾ ਕੇ, ਸਤਿਗੁਰੂ ਦੇ ਬਖਸ਼ੇ ਹੋਏ ਗਿਆਨ ਨੂੰ ਆਪਣੇ ਜੀਵਨ ਵਿੱਚ ਧਾਰਨ ਕਰੋ। ਗੁਰੂ ਦੀ ਸਿੱਖਿਆ ਗੁਰਮਤਿ ਦੇ ਅਨੁਸਾਰੀ ਹੋ ਕੇ ਜੀਵਨ ਜਿਉਣਾ ਸ਼ੁਰੂ ਕਰ ਦਿਓ। ਭਾਈ ਗੁਰਦਾਸ ਜੀ ਕਹਿੰਦੇ ਗਿਆਨ ਧਿਆਨ ਕਰਨੀ ਕੈ, ਸਤਿਗੁਰੂ ਦੇ ਬਖਸ਼ੇ ਹੋਏ ਗਿਆਨ ਗੁਰਮਤਿ ਤੇ ਗੁਰੂ ਦੇ ਦਰਸ਼ਨਾਂ ਵਿੱਚ ਧਿਆਨ ਲਾਉਣ ਦਾ ਸਦਕਾ ਗੁਰੂ ਦੇ ਅਨੁਸਾਰ ਜਦੋਂ ਬੰਦਾ ਜੀਵਨ ਜਿਉਂਦਾ ਹੈ, ਆਪਣਾ ਆਚਰਣ ਢਾਲਦਾ ਹੈ, ਤੇ ਭਾਈ ਗੁਰਦਾਸ ਜੀ ਕਹਿੰਦੇ ਫਿਰ ਪ੍ਰਗਟਤ ਪ੍ਰੇਮ ਰਸ, ਫਿਰ ਉਹਦੇ ਅੰਦਰ ਗੁਰੂ ਤੇ ਪਰਮਾਤਮਾ ਦੇ ਪ੍ਰਤੀ ਪ੍ਰੇਮ ਰਸ ਉਪਜਦਾ ਹੈ, ਅੰਦਰੋਂ ਗੁਰੂ ਤੇ ਪਰਮਾਤਮਾ ਦੇ ਪ੍ਰਤੀ ਪਿਆਰ ਉਪਜਦਾ ਹੈ। ਉਹ ਅਵਸਥਾ ਭਾਈ ਗੁਰਦਾਸ ਜੀ ਕਹਿੰਦੇ ਫਿਰ ਪ੍ਰਾਪਤ ਹੋ ਜਾਂਦੀ ਹੈ। ਗੁਰਮਤਿ ਗਤ ਪ੍ਰੇਮ ਨੇਮ ਨਿਰਬਾਣ ਹੈ, ਤੇ ਗੁਰੂ ਦੀ ਮੱਤ ਦੇ ਨਾਲ ਪ੍ਰੇਮ ਨੇਮ ਸਦਕਾ ਨਿਰਵਾਣ ਪਦ ਪ੍ਰਾਪਤ ਹੁੰਦਾ ਹੈ।
ਉੱਚੀ ਆਤਮਿਕ ਅਵਸਥਾ ਪ੍ਰਾਪਤ ਹੋ ਜਾਂਦੀ ਹੈ, ਜਿਹਨੂੰ ਨਿਰਵਾਣ ਪਦ ਵੀ ਕਿਹਾ ਜਾਂਦਾ ਹੈ, ਜਿਹੜਾ ਪਰਮ ਪਦ ਵੀ ਕਿਹਾ ਜਾਂਦਾ ਹੈ, ਚੌਥਾ ਪਦ ਵੀ ਕਿਹਾ ਜਾਂਦਾ ਹੈ। ਸੋ ਭਾਈ ਗੁਰਦਾਸ ਜੀ ਕਹਿੰਦੇ ਨੇ ਗੁਰੂ ਦੀ ਮੱਤ ਦੇ ਅਨੁਸਾਰ ਜੀਵਨ ਜਿਉਣ ਦੇ ਨਾਲ ਪ੍ਰੇਮ ਰਸ ਦੀ ਦਾਤ ਮਿਲਦੀ ਹੈ। ਉਸ ਪ੍ਰੇਮ ਨੇਮ ਦਾ ਸਦਕਾ ਉੱਚੀ ਆਤਮਿਕ ਅਵਸਥਾ ਦੀ ਦਾਤ ਮਿਲਦੀ ਹੈ, ਪਰਮ ਪਦ ਨਿਰਵਾਣ ਪਦਵੀ ਦੀ ਦਾਤ ਪ੍ਰਾਪਤ ਹੋ ਜਾਂਦੀ ਹੈ। ਪਿੰਡ ਪ੍ਰਾਨ ਪ੍ਰਾਨ ਪਤ ਬੀਸ ਕੋ ਵਰਤਮਾਨ। ਭਾਈ ਗੁਰਦਾਸ ਜੀ ਕਹਿੰਦੇ ਜਿਹੜੇ ਗੁਰਮੁਖ ਜਨ ਨੇ, ਜਿਹੜੇ ਗੁਰੂ ਨੂੰ ਪਿਆਰ ਕਰਦੇ ਹੋਏ ਗੁਰੂ ਦੀ ਮੱਤ ਅਨੁਸਾਰ ਜੀਵਨ ਜਿਉਂਦੇ ਨੇ ਤੇ ਗੁਰੂ ਦੇ ਚਰਨਾਂ ਨਾਲ ਜੁੜ ਕੇ ਆਪਣੀ ਸੁਰਤ ਨੂੰ ਗੁਰੂ ਦੀ ਸਿੱਖਿਆ ਦੇ ਵਿੱਚ ਅਭੇਦ ਕਰਦੇ ਤੇ ਨਾਮ ਸਿਮਰਨ ਦਾ ਅਭਿਆਸ ਕਰਦੇ ਨੇ। ਭਾਈ ਗੁਰਦਾਸ ਜੀ ਕਹਿੰਦੇ ਬੀਸ ਕੋ ਵਰਤਮਾਨ, ਵਰਤਮਾਨ ਦਾ ਅਰਥ ਹੁੰਦਾ ਹੈ ਵਰਤਣਾ, ਸੰਸਾਰ ਵਿੱਚ ਵਰਤੋਂ ਵਿਹਾਰ ਕਰਨੀ। ਭਾਈ ਗੁਰਦਾਸ ਜੀ ਕਹਿੰਦੇ ਉਹ 20 ਵਿਸਵੇ ਸੰਸਾਰ ਦੇ ਵਿੱਚ ਵਰਤਦੇ ਨੇ। ਜਿਹੜੇ ਗੁਰਮੁਖ ਜਨ ਨੇ ਗੁਰੂ ਦੀ ਸਿੱਖਿਆ ਗ੍ਰਹਿਣ ਕਰਕੇ ਗੁਰੂ ਦੇ ਸ਼ਬਦ ਵਿੱਚ ਆਪਣੀ ਸੁਰਤ ਨੂੰ ਜੋੜਦੇ ਹੋਏ ਸੰਸਾਰ ਦੇ ਵਿੱਚ ਹੀ ਵਰਤਦੇ ਨੇ, ਪਰ ਪਿੰਡ ਪ੍ਰਾਣ ਪ੍ਰਾਣ ਪਤ, ਆਪਣਾ ਪਿੰਡ ਭਾਵ ਸਰੀਰ, ਪ੍ਰਾਣ ਤੋਂ ਭਾਵ ਹੈ ਸਵਾਸ, ਆਪਣਾ ਸਰੀਰ, ਆਪਣੇ ਪ੍ਰਾਣ, ਪ੍ਰਾਣ ਪਤ ਦਾ ਅਰਥ ਹੈ ਪ੍ਰਾਣਾਂ ਦਾ ਪਤੀ ਵਾਹਿਗੁਰੂ। ਉਹ ਆਪਣਾ ਸਰੀਰ, ਆਪਣੀ ਜਿੰਦ ਜਾਨ, ਆਪਣਾ ਸਵਾਸ ਸਭ ਕੁਝ ਪ੍ਰਾਣਪਤੀ ਪਰਮਾਤਮਾ ਨੂੰ ਅਰਪਣ ਕਰ ਦਿੰਦੇ ਨੇ। ਇਸੇ ਨੂੰ ਹੀ ਧੰਨ ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਏ। ਉਹ ਆਪਣਾ ਸਾਰਾ ਕੁਝ ਪ੍ਰਾਣਪਤੀ ਵਾਹਿਗੁਰੂ ਜੀ ਦੇ ਸਮਰਪਣ ਕਰ ਦਿੰਦੇ ਨੇ। ਤੇ ਭਾਈ ਗੁਰਦਾਸ ਜੀ ਕਹਿੰਦੇ ਉਸ ਪਰਮਾਤਮਾ ਦੇ ਪ੍ਰੇਮ ਰਸ ਨੂੰ, ਆਤਮਿਕ ਸੁੱਖ ਨੂੰ ਮਾਣਦੇ ਨੇ। ਗੁਰਮੁਖ ਸੁੱਖ। ਹੁਣ ਭਾਈ ਗੁਰਦਾਸ ਜੀ ਕਹਿੰਦੇ ਇਸ ਤਰ੍ਹਾਂ ਜਿਹੜੇ ਗੁਰੂ ਦੇ ਸਨਮੁਖ ਸਿੱਖ ਨੇ ਉਹਨਾਂ ਦੇ ਵਾਸਤੇ ਸਭ ਤੋਂ ਉੱਤਮ ਸੁੱਖ ਕੀ ਹੈ? ਏਕ ਈਸ ਮੋ ਨਿਧਾਨ ਹੈ, ਜਿਹੜਾ ਇੱਕ ਈਸ਼ਵਰ ਹੈ, ਪਰਿਪੂਰਨ ਪਰਮਾਤਮਾ, ਉਹਦੇ ਵਿੱਚ ਅਭੇਦ ਹੋ ਜਾਣਾ, ਉਹਦੀ ਲੀਨਤਾ ਹੀ ਗੁਰਮੁਖਾਂ ਵਾਸਤੇ ਸੁੱਖਾਂ ਦਾ ਖਜ਼ਾਨਾ ਹੈ। ਗੁਰਮੁਖ ਜਿਹੜੇ ਨੇ ਉਹ ਇਹੀ ਮਨ ਵਿੱਚ ਇੱਛਾ ਰੱਖਦੇ ਨੇ ਕਿ ਰਾਜ ਨਾ ਚਾਹਉ, ਮੁਕਤ ਨਾ ਚਾਹਉ, ਮਨ ਪ੍ਰੀਤ ਚਰਨ ਕਮਲਾਰੇ। ਨਾ ਰਾਜ ਭਾਗ ਦੀ ਲੋੜ, ਨਾ ਮੁਕਤੀ ਦੀ ਲੋੜ, ਪਰਮਾਤਮਾ ਇੱਕੋ ਦਾਤ ਮੰਗਦੇ ਆ, ਗੁਰੂ ਦੇ ਚਰਨਾਂ ਨਾਲ ਜੁੜ ਕੇ ਇੱਕ ਦਾਤ ਸਾਡੀ ਝੋਲੀ ਵਿੱਚ ਪਾ ਕਿ ਤੇਰੇ ਚਰਨਾਂ ਦੀ ਅਭੇਦਤਾ ਸਾਨੂੰ ਨਸੀਬ ਹੋ ਜੇ, ਤੇਰੇ ਵਿੱਚ ਸਮਾਈ ਹੋ ਜਾਏ, ਲੀਨਤਾ ਹੋ ਜਾਏ। ਭਾਈ ਗੁਰਦਾਸ ਜੀ ਕਹਿੰਦੇ ਗੁਰਮੁਖ ਸੁੱਖ, ਗੁਰਮੁਖਾਂ ਦਾ ਸੁੱਖ ਇਹ ਹੈ ਇੱਕ ਈਸਮੋ, ਇੱਕ ਈਸ਼ਵਰ ਦੇ ਵਿੱਚ ਅਭੇਦ ਹੋਣਾ ਨਿਧਾਨ ਹੈ। ਭਾਈ ਗੁਰਦਾਸ ਜੀ ਕਹਿੰਦੇ ਗੁਰਮੁਖਾਂ ਵਾਸਤੇ ਇਹ ਸਭ ਤੋਂ ਵੱਡਾ ਖਜ਼ਾਨਾ ਕਿ ਅਕਾਲ ਪੁਰਖ ਪਰਮਾਤਮਾ ਵਿੱਚ ਲੀਨਤਾ ਹੋ ਜਾਏ। ਸੋ ਇਸ ਤਰ੍ਹਾਂ ਭਾਈ ਗੁਰਦਾਸ ਜੀ ਕਹਿੰਦੇ ਜਿਹੜੇ ਗੁਰਮੁਖ ਨੇ ਉਹਨਾਂ ਦੀ ਦ੍ਰਿਸ਼ਟੀ ਹਰ ਵੇਲੇ ਸਤਿਗੁਰੂ ਦੇ ਦਰਸ਼ਨਾਂ ਦੇ ਵਿੱਚ ਸਮਾਈ ਰਹਿੰਦੀ ਹੈ। ਸ਼ਬਦ ਜਿਹੜਾ ਹੈ, ਉਹਦੇ ਵਿੱਚ ਉਹਨਾਂ ਦੀ ਸੁਰਤ ਜੁੜੀ ਰਹਿੰਦੀ ਹੈ। ਸੁਰਤ ਵਿੱਚ ਅਨਹਦ ਨਾਦ ਸੁਣਾਈ ਦਿੰਦਾ ਹੈ। ਭਾਈ ਗੁਰਦਾਸ ਜੀ ਕਹਿੰਦੇ, ਗੁਰੂ ਦੇ ਬਖਸ਼ੇ ਗਿਆਨ ਧਿਆਨ ਵਿੱਚ ਜਦੋਂ ਗੁਰਸਿੱਖ ਵਰਤਦਾ ਹੈ, ਆਪਣਾ ਜੀਵਨ ਬਸਰ ਕਰਦਾ ਹੈ, ਫਿਰ ਉਹਨੂੰ ਪਰਮ ਪਦਵੀ ਦੀ ਦਾਤ ਮਿਲਦੀ ਹੈ। ਪਰਮਾਤਮਾ ਵਿੱਚ ਅਭੇਦਤਾ ਨਸੀਬ ਹੋ ਜਾਂਦੀ ਹੈ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।